ਉਹ ਆਦਾ ਨਾ ਇਹਨ세 ਤਾਂ ਮੰਮੀ ਕੋਲ ਜਾਣਾ ਸਿੱਧੇ ਇਹਨੇ ਮੰਮੀ ਕੋਲ ਜਾਣਾ ਕਿਚਨ ਦੇ ਵਿੱਚ ਰੋਟੀ ਖਾ ਕੇ ਆਏ ਨਜ਼ਾਰੇ ਨਾਲ ਫੇਰ ਦੇਣਾ ਦੇਖੀਏ ਜਾਂ ਉਧਰ ਉੱਪਰ ਜੀ ਘੁੰਮ ਕੇ ਜਾਏ ਆ ਦੇ ਆ ਆ ਚੱਲੋ ਚੱਲ ਜਾਣਾ ਮੰਮੀ ਤੁਹਾਡਾ ਦਿਲ ਲੱਜੂ ਜਾ ਕੇ ਹਾਂ ਹੈ ਪੀ ਪਾ ਪੀ ਪਾ ਤੁਸੀਂ ਮਿਸ ਕਰਨੀ ਇੱਥੇ ਦੀ ਹੋਰਨ ਇਹ ਬੜੀ ਸ਼ਾਂਤ ਜੀ ਇੱਥੇ ਤਾਂ ਜਿੱਦਾਂ ਲੋਕੀ ਰਹਿੰਦੇ ਨਹੀਂ ਹੁੰਦੇ ਹਨਾ ਇੱਥੇ ਕਿਤੇ ਮਿੰਟਕ ਬਾਅਦ ਪੀ ਪਾ ਹੋ ਜਾਂਦੀ ਹੈ ਨਾ ਉੱਥੇ ਬੜਾ ਚਲ ਆ ਜਾਓ 2 ਕਿ ਮਹੀਨੇ ਰਹਿ ਕੇ ਫੇਰ ਬੱਸ ਆ ਜਾਣਾ ਸੀ ਟੂ ਹੋ ਗਿਆ ਅਹ ਇਹ ਲੋਕਾਂ ਦੇ ਕੁਝ ਆਪਣਾ ਮੈਂ ਕਿ ਨਹੀਂ ਨਾਲੇ ਪਿੰਡ ਪਿੰਡ ਹੀ ਹੈ ਪਿੰਡ ਨਾਲ ਦੀ ਰੀਸ ਨਹੀਂ ਹੁੰਦੀ ਵੰਡ ਲੈਣ ਲੱਗਾ ਹੀ ਉਹ ਦੁਕਾਨ ਆ ਜਿੱਦਾਂ ਨਾ ਉਹ ਮਿੱਟੀ ਨਾਲ ਭਰੀ ਪਈ ਐ ਨੇ ਡਰੈਸ ਕੋਈ ਕਹਨੇ ਲਈ ਨਹੀਂ ਡਰੈਸ ਹੈਗੀ ਮੈਂ ਕਹਿੰਦਾ ਉਹਨੇ ਕਿ ਮੋਲਾ ਨਾਲੋਂ ਨਾ ਆਪਣੇ ਪੰਜਾਬੀ ਬੰਦਿਆਂ ਤੋਂ ਲੈ ਲਿਆ ਕਰੋ ਮੈਂ ਇੱਥੇ ਵੀ ਦੇਖਿਆ ਸਬਜ਼ੀਆਂ ਚ ਸਬਜ਼ੀਆਂ ਵੀ ਸਾਰੇ ਭਈਆਂ ਦੇ ਦੁਆਲੇ ਹੋਏ ਹੁੰਦੇ ਪੰਜਾਬੀ ਭਰਾ ਤੋਂ ਲੈ ਲਿਆ ਕਰੋ ਤੇ ਯਾਨੀ ਕਿ ਆਪਣੇ ਬੰਦਿਆਂ ਦੀ ਹੈਲਪ ਕਰਿਆ ਕਰੋ ਆਪਣੇ ਬੰਦੇ ਖਾਲੀ ਰੇੜੀ ਲੈ ਖੜੇ ਹੁੰਦੇ ਆ ਭਈਆਂ ਤੋਂ ਰੱਛ ਪਾਇਆ ਹੁੰਦਾ ਐ ਡਰੈਸ ਦੇ ਲੈ ਕਦੋਂ ਦੇ ਹੋਣਗੇ ਕਿ ਵੇਚੀ ਨਹੀਂ ਚਾਹ ਮੈਂ ਤਾਂ ਕਹਿੰਦਾ ਕਿ ਲੈ ਲਿਆ ਕਰੋ ਆ ਮਮਮੀ ਨੇ ਸ਼ਾਰਟ ਈਕੋ ਕਰਾਈਆਂ ਸੀਗੀਆਂ ਇਹ ਵੀ ਮੈਂ ਖਰਾਬ ਆ ਫੜ ਲਾ ਹੱਥ ਤੇ ਮੈਂ ਸਕੂਟਰ ਚੱਕ ਤਾ ਕੱਢੀ ਤਾਂ ਅੰਦਰ ਸਕੂਟਰ ਚਲ ਜਾਨੀ ਹੈ ਨਾ ਹਾਂ ਮੰਮੀ ਬੱਲੇ ਗਈ ਉੱਧਰ ਆ ਲੀਏ ਆਤੀ ਬਾਦ ਆ ਇੱਕ ਦਿਨ ਨੇ ਖਾੜ ਗਿਆ ਹੈਂਡਲ ਖੜ ਕੇ ਪਾੜ ਪਾਣੀ ਹੋ ਗਈ ਮੈਂ ਪਟੂਆ ਮੈਂ ਤਾਂ ਪਟੂਆ ਕਿ ਅੜਕੀ ਜਿੰਨੀ ਮੇਰੀ ਕੁੱਤੀ ਵੇੜੀ ਨੂੰ ਕੁੱਟ ਦੇ ਲੇ ਵੇੜੀ ਬਾਮਾ ਜਾਂ ਉਹ ਬ੍ਰੈਡ ਬਣਾਉਣੇ ਆ ਮੰਮੀ ਸੈਂਡਵਿਚ ਬਹੁਤ ਵਧੀਆ ਬਣਾਉਂਦੀ ਆ ਮੈਂ ਕਿਹਾ ਜਾਂਦੇ ਵਾਰੀ ਖਾ ਲ ਕੇ ਜਾਈ ਹਾਂ ਉਹ ਮੇਰੇ ਬ੍ਰੈਡ ਨਹੀਂ ਆ ਕਿਦਾਂ ਨਿਬੜ ਗਿਆ ਕੰਮ ਹੈ ਹਾਂ ਉਹ ਦੂਜਾ ਆਪਣੇ ਤਿੰਨ ਰੰਗ ਨਹੀਂ ਲੱਭਣੇ ਉਸ ਨੇ ਜਵਾਨੀ ਤੇ ਮਾਪੇ ਨਾਨਕ ਨੀਮਾ ਜੋ ਚੱਲਣ ਲੱਗਣੇ ਦਿੱਤੀ ਪਾ ਪੰਜਾਬ ਪੀ ਵੀ ਦਰ ਲਓ ਜੀ ਮਮਾ ਸਾਡਾ ਚੱਲਾ ਅੱਜ ਮੈਨੂੰ ਗੁਆੜੀ ਦਾ ਵੀ ਪਤਾ ਲੱਗਾ ਬਈ ਕਿੰਨਾ ਕਿੰਦਾ ਮਮਾ ਫੀਲਿੰਗ ਕਰ ਮੇਰੇ ਤੜੇ ਤਿੰਨ ਮਹੀਨੇ ਮੋਟ ਮੰਡੂ ਫੋਟ ਐਸਾ ਜਿਨਾ ਬਹੁਤ ਖਦੌਨਾ ਕਰ ਰਹੇ ਬਹੁਤ ਮਾਰੇ ਨਿਕਲੇ ਮਮਾ ਜੀ ਬਹੁਤ ਮਜ਼ਾ ਆਇਆ ਬਹੁਤ ਮਜ਼ਾ ਆਇਆ ਸਾਨੂੰ ਇਹ ਤਿੰਨ ਮਹੀਨੇ ਰਹਿ ਗਏ ਇਦਾਂ ਲੱਗਾ ਤਿੰਨ ਦਿਨ ਹੀ ਆ ਇੰਨਾ ਸਾਨੂੰ ਬਹੁਤ ਜਿਆਦਾ ਫਨ ਹੋਇਆ ਸਾਡਾ ਬਿਜੀ ਵੀ ਬਹੁਤ ਰਹੇ ਆ ਤੇ ਇਹਦੇ ਵਿੱਚ ਹੀ ਸਾਨੂੰ ਮਜ਼ਾ ਆਇਆ ਵੈਸੇ ਚਲੋ ਬਾਅਦ ਸੇ ਛੇਤੀ ਆਈ ਜਾਣਾ ਤੇ ਛੇਤੀ ਆਮਾ ਮਾਮੇ ਪੱਕਾ ਹੋ ਗਿਆ ਰੈਡੀ ਹੋ ਗਿਆ ਸਾਰਾ ਛੇਮੀ ਨੇ ਇੱਥੇ ਠੰਡਾ ਚ ਗਰਮੇ ਜੁੱਥੇ ਘਰ-ਬਾਰ ਬਣ ਗਿਆ ਸਾਰਾ ਹੁਣ ਉਹ ਤਾਂ ਸੋ ਮਾਮੇ ਜਿੱਦਾਂ ਉਹ ਕਈ ਬੰਦੇ ਆਪਣੇ ਜਿੱਦਾਂ ਜਿੱਦਾਂ ਤੁਸੀਂ ਆ ਪੁਰਾਣੇ 1965 ਦੇ ਗਏ ਆ ਜਿੱਦਾਂ ਉਹਨਾਂ ਨੂੰ ਕਈ ਬੰਦੇ ਉੱਥੇ ਡੀमोटਿਵੇਟ ਕਰ ਦਿੰਦੇ ਪੰਜਾਬ ਚ ਤਾਂ ਹੀ ਬਹੁਤ ਐ ਹਾਲਾਤ ਬਹੁਤ ਮਾੜੇ ਆ ਉਗਾਲ ਦੀ ਗਾਲ ਦੀ ਲਾਲ ਬਣਾਉਂਦੇ ਆ ਹਾਂ ਉਹ ਦੱਸੋ ਤੁਸੀਂ ਤੁਹਾਨੂੰ ਕੋਈ ਇਦਾਂ ਨਹੀਂ ਲੱਗਾ ਕੋਈ ਖਤਰਾ ਨਹੀਂ ਕੋਈ ਨਹੀਂ ਇੱਥੇ ਤਾਂ ਇਦਾਂ ਬੇਫਿਕਰ ਹੋ ਕੇ ਰਹੇ ਅਸੀਂ ਹਾਂ ਤੇ ਬਹੁਤ ਜਿਆਦਾ ਰਹੇ ਹੈ ਖਾਲੀ ਇੱਥੇ ਰਹੇ ਹਾਂ ਉਹ ਖਾਲੀ ਇੱਥੇ ਪਰ ਬਹੁਤ ਸੋਨਾ ਬਹੁਤ ਸੋਨਾ ਕੰਮ ਫੜਾਉਂਦੇ ਬਹੁਤ ਹੈ ਨਾ ਆਉਣ ਲੱਗੇ ਮਮੇ ਧਾਦੇ ਕਈ ਬੰਦੇ ਤੇ ਇਦਾਂ ਦੀ ਕੋਈ ਗੱਲ ਹੀ ਨਹੀਂ ਗਈ ਹਾਂ ਤੇ ਉਹ ਪਤਾ ਨਹੀਂ ਕੀ ਕਹੀ ਜਾਂਦੀ ਹੈ ਪਿੱਛੇ ਉਹ ਕੀ ਹੈ ਗੱਲ ਪਹਿਲਾਂ ਉਹਦੀ ਸੁਣ ਲਓ ਕਹਿੰਦੀ ਆ ਤਾਨੂੰ ਧੰਨ ਸਤਿ ਦੀ ਮਾਮੀ ਚਲੋ ਬਾਏ ਬਾਏ ਕਰ ਬਾਈ ਬਾਏ ਕਰ ਲਈਏ ਮਾਮਾ ਜੀ ਚੱਲੀਏ ਕਿੰਨਾ ਟਾਈਮ ਹੋ ਗਿਆ 8:00 ਵਜੇ ਆਹਨੇ ਵੀ ਹੋ ਗਿਆ 8:00 8:30 ਹੋ ਗਿਆ ਕਿਉਂਕਿ ਬੰਦੇ ਆ ਨਾ ਜਿਹੜੇ ਪ੍ਰਾਣੇ ਆ ਉਹਨਾਂ ਨੂੰ ਉਧਰ ਪਤਾ ਕੀ ਸਹਾਲਦੇ ਆ ਕਿ ਜਿਹੜੀ ਤੁਹਾਡੀ ਕੋਈ ਜ਼ਮੀਨ ਆ ਜਾਂ ਘਰ ਆ ਤੁਸੀਂ ਵੇਚਦਾ ਉੱਥੇ ਤਾਂ ਵਾਹ ਹਾਲਾਤ ਮਾੜੇ ਆ ਐਦਾਂ ਆ ਮਾਮੇ ਨੇ ਜਦੋਂ ਆਇਆ ਸੀਗਾ ਨੇ ਇਹਨੂੰ ਬੰਦੇ ਕਹਿੰਦੇ ਆ ਕਿ ਤੂੰ ਚੱਲਾਂ ਤਾਂ ਹੈਂ ਵਾਪਸ ਮੁੜ ਵੀ ਆਉਂਗਾ ਯਾਨੀ ਕਿ ਇੰਨਾ ਗਿਆਨ ਡਰਾਉਂਦੇ ਉੱਥੇ ਤੇ ਇਹ ਵੀ ਮੈਨੂੰ ਕਹਿਣ ਮੈਂ ਕੋਕ ਖ ਨਹੀਂ ਹੈਗਾ ਇਦਾਂ ਦਾ ਤੁਹਾਡੇ ਹਵਾ ਵੱਲੋਂ ਨਹੀਂ ਕੋਈ ਦੇਖਦਾ ਨਾ ਪਿੰਡ 'ਚ ਹੁਣ ਸਾਰੇ ਰਹਿ ਕੇ ਗਏ ਇਹਨਾਂ ਨੂੰ ਆਲਵਾਰ ਸਾਰਾ ਪਤਾ ਲੱਗਾ ਤੇ ਹੁਣ ਫੇਰ ਹੀ ਬੰਦਾ ਵਾਪਸ ਆਉਂਦਾ ਹੈ ਹੁਣ ਜਾ ਕੇ ਇਹ ਸਾਰਿਆਂ ਨੂੰ ਦੱਸਣਗੇ ਕਿ ਹਾਂ ਵੀ ਕੋਈ ਇਦਾਂ ਦਾ ਚੱਕਰ ਨਹੀਂ ਹੈਗਾ ਐਵੇਂ ਲੋਕੀ ਜਿੰਨੇ ਨਾਲ ਸਰਕਲ 'ਚ ਹੋਣਗੇ ਹਨਾ ਕਿ ਐਵੇਂ ਡਰਾਈ ਜਾਂਦੇ ਜਾਂ ਕੁਝ ਵੀ ਮੇਰੇ ਕੋਲ ਨਹੀਂ ਹੈਗਾ ਸੋ ਇਹ ਗੱਲਾਂ ਬਤਾਇ ਮੈਂ ਤਾਂ ਸਪੈਸ਼ਲ ਗੱਲ ਕੀਤੀ ਸੀ ਕਿ ਹਾਂ ਵੀ ਤੁਸੀਂ ਜਿਹੜੇ ਡੀਮੋਟੀਵੇਟ ਕਰਦੇ ਉਹਨਾਂ ਨੂੰ ਦੱਸੋ ਕਿ ਹਾਂ ਵੀ ਇੱਥੇ ਕੁਝ ਇਦਾਂ ਦਾ ਨਹੀਂ ਹੈਗਾ ਵਧੀਆ ਆ ਸਮਾੜੇ ਤਾਂ ਹਰ ਇੱਕ ਜਗ੍ਹਾ ਹੀ ਹੁੰਦੇ ਹੀ ਆ ਨਾ ਕੁਛਕ ਮਾੜੀਆਂ ਚੀਜ਼ਾਂ ਦਾ ਨਾ ਉਹ ਤਾਂ ਆਪਣੇ ਤੇ ਡਿਪੈਂਡ ਆ ਆਪਾਂ ਕੋਈ ਚੀਜ਼ ਮਾੜੀ ਕਰਨੀ ਜਾਂ ਨਹੀਂ ਕਰਨੀ ਸੁਖਣੀ ਬਾਈ ਕਰੇ ਸਾਰੇ ਨੇ ਇਹ ਦੱਸੋ ਹੋਰ ਮਮੇ ਜੋ ਹਾਂਜੀ ਕਿ ਮੇਰਾ ਤੁਹਾਡਾ ਸਾਰਾ ਸਫਰ ਯਾਦ ਨਹੀਂ ਜਰਨੀ ਬਹੁਤ ਚੰਗੀ ਸੀ ਉਹਦਾ ਵਿੱਚ ਜ਼ਿਆਦਾ ਕਰਤੇ ਠੀਕ ਹੀ ਰਹੀ ਹੈਗੀ ਆਪਾਂ ਜਦੋਂ ਮੈਂ ਅਰੇ ਮਮਾ ਜੀ ਇਹ ਤਾਂ ਕੇਵਲ ਫੈਡਪ ਹੋ ਜਾਣਾ ਇਹਨਾਂ ਨੂੰ ਹੁੰਦਾ ਹੀ ਕਿ ਜਦੋਂ ਬਾਹਰ ਕੰਮ ਹੁੰਦੇ ਆ ਨਾ ਕਿਉਂ ਹਿਸਾਬ ਨਾ ਹੋਣਾ ਇੱਥੇ ਤੁਹਾਨੂੰ ਪਤਾ ਹੀ ਹੈ ਕਿ ਆ ਜਾ ਯਾਰ ਆ ਜਾ ਅੱਜ ਉਹਨੇ ਕਿੰਨੇ ਤੱਕ ਆਏ ਇਹ ਜਿਹੜਾ ਕੰਮ ਹੈ ਉਥੇ ਮੇਰਾ ਖਿਆਲ ਹੈ ਮਹੀਨੇ 'ਚ ਖਤਮ ਹੋ ਸਕਦਾ ਇੱਥੇ ਤਿੰਨ ਮਹੀਨੇ ਤੋਂ ਉਪਰੀ ਲੱਗਿਆ ਚਲੋ ਫਿਰ ਵੀ ਵਾਇਰੂਸ ਦੀ ਕੇਰਪਾਲੇ ਨਾਲ ਸਭ ਕੁਝ ਠੀਕ ਹੋ ਗਿਆ ਪਰ ਮੈਂ ਤੇ ਇਹੋ ਹੀ ਸੀ ਕਿ ਮੇਰੇ ਆਉਣ ਦਾ ਕੋਈ ਫਾਇਦਾ ਹੋਵੇ ਕੇ ਵੀ ਵਾਇਰੂਸ ਨੇ ਬਹੁਤ ਸੋਣਾ ਸਾਥ ਦਿੱਤਾ ਕੁਝ ਜ਼ਿਆਦਾ ਕਰਤਾ ਮੇਰੇ ਭਾਂਜੇ ਨੇ ਮੇਰੀ ਭੈਣ ਜੀ ਨੇ ਬਹੁਤ ਮੇਰੀ ਦੇਖਭਾਲ ਕੀਤੀ ਆ ਮੋਢੇ ਨਾ ਮੋਢਾ ਲਾ ਕੇ ਤੇ ਤੁਰਿਆ ਮੇਰੇ ਨਾਲ ਜੇ ਇਹ ਨਾ ਹੁੰਦੇ ਤਾਂ ਸ਼ਾਇਦ ਮੈਂ ਇਹ ਨਾ ਕਰ ਪਾਉਂਦਾ ਨਹੀਂ ਨਹੀਂ ਇਦਾਂ ਹੀ ਆ ਇਦਾਂ ਹੀ ਆ ਨਹੀਂ ਤੁਸੀਂ ਇਹ ਦੱਸੋ ਕਿ ਤੁਹਾਡਾ ਐਕਸਪੀਰੀਅੰਸ ਕਿੰਦਾ ਰਿਹਾ ਐਕਸਪੀਰੀਅੰਸ ਮੇਰਾ ਹਾਂ ਸਾਰਾ ਐਕਸਪੀਰੀਅੰਸ ਮੇਰਾ ਐਕਸਪੀਰੀਅੰਸ ਬਹੁਤ ਚੇਤਾ ਰਹੂਗਾ ਚੇਤਾ ਰਹੂਗਾ ਹਾਂ ਤੇ ਚੇਤਾ ਤੇ ਰਹਿਣੇ ਰਹਿਣਾ ਆ ਮੇਰੇ ਦਿਲ ਲੱਗ ਜੀ ਤੁਹਾਡਾ ਗਿਆ ਨਹੀਂ ਹੁਣ ਦਿਲ ਨਹੀਂ ਲੱਗਣਾ ਹੈਗਾ ਹੁਣ ਮੇਰੀ ਇਹ ਪੀਸ ਬੋਲ ਤੇ ਚਲ ਜਾਣਾ ਹਾਂ ਨਾ ਕੋਈ ਇਹੋ ਹੀ ਚਾਹ ਰਹੀ ਆ ਇਹੋ ਹੀ ਦਿਲ ਦੀ ਤਮੰਨਾ ਵੀ ਮੇਰੇ ਛੇਦੀ ਵਾਪਸ ਜਾਵਾਂਗੀ ਤੇ ਹੁਣ ਮੈਂ ਆ ਵੀ ਇੱਥੇ ਵਾਪਸ ਆ ਕੇ ਸਾਲ ਹੋਣਾ ਸਾਲ ਲੈਣਾ ਹਾਂ ਜਦੋਂ ਤੋਂ ਆਏ ਉਦੋਂ ਨੇ ਮੈਂ ਛੱਡ ਦੇਣਾ ਮਮਾ ਇਜ਼ ਬੈਕ ਮਮਾ ਇਜ਼ ਬੈਕ ਉਹ ਧਿਆਰ ਬੜੀ ਗਾ ਜੀ ਓਕੇ ਤੇ ਮਮਾ ਇਜ਼ ਬੈਕ ਤਨਨ ਬਹੁਤ ਬਹੁਤ ਸੇਫ ਯਾਰਨੀ ਕਰਦੇ ਥੈਂਕ ਯੂ ਥੈਂਕ ਯੂ ਤੇ ਛੇਤੀ ਆਉ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਮੈਨੂੰ ਇੰਨੀ ਮੇਰੀ ਹੈਲਪ ਕੀਤੀ ਐ ਇੰਨਾ ਤੁਸੀਂ ਸਾਥ ਦਿੱਤਾ ਤੇ ਕੀ ਵੀ ਇਹ ਹੁਣ ਮੈਮਰੀ ਸਦਾ ਰਹਿਣੀ ਆ ਆਪਣੀ ਹਾਂ ਘਰ ਦਾ ਮੂੰਹ ਸਿਰ ਬਣ ਗਿਆ ਹੁਣ ਇਹੋ ਹੀ ਆ ਵੀ ਸਾਨੂੰ ਔਰ ਜਾਣਦੀ ਹੁਣ ਇਹੀ ਤਾਂ ਗ੍ਰਹਿਣੀ ਆ ਵੀ ਛੇਤੀ ਛੇਤੀ ਜਾਈਏ ਤੇ ਅੱਗੇ ਪਹਿਲਾਂ ਚੇਕ ਕਰਦੇ ਪਹਿਲਾਂ ਹੀ ਕਰਾ ਲਿਆ ਕਰੋ ਟੈਕਟ ਹਾਂ 4 ਮਹੀਨੇ ਹਨਾ ਪਹਿਲਾਂ ਹੀ ਕਰਾ ਦਿੱਤੇ ਬਿਲਕੁਲ ਪਹਿਲਾਂ ਚੇਕ ਕਰਦੇ ਹੁੰਦੇ ਸੀ ਕਿ ਵੀ ਰਵਾਂਗੇ ਕਿੱਥੇ ਉੱਥੇ ਘਰ ਤਾਂ ਬਣਿਆ ਨਹੀਂ ਹੈਗਾ ਕੁਝ ਉੱਥੇ ਕੋਈ ਬਰਮਤ ਹੀ ਨਹੀਂ ਕਰਾਉਣੇ ਵਾਲੀ ਯਾਰ ਕਿੰਨੇ ਸਾਲ ਹੋ ਗਏ ਆ ਪਰ ਹੁਣ ਇਦਾਂ ਹੀ ਵੀ ਸਾਰੇ ਰਲ ਮਿਲ ਕੇ ਬਹੁਤ ਸੋਹਣਾ ਕੰਮ ਹੋ ਗਿਆ ਹੁਣ ਤਾਂ ਬੱਚੇ ਆਣ ਤੁਹਾਡੇ ਬ੍ਰਦਰ ਆਣ ਜੀ ਸਕਦੇ ਖੁੱਲ ਕੋਈ ਇਦਾਂ ਦੀ ਨਹੀਂ ਹੈਗੀ ਕੋਈ ਦਿੱਕਤ ਨਹੀਂ ਕੋਈ ਦਿੱਕਤ ਨਹੀਂ ਆਗੀ ਬਹੁਤ ਸੋਹਣਾ ਬਹੁਤ ਸੋਹਣਾ ਜਿਆਦਾ ਟਾਈਮ ਦਿੱਤਿਆ ਮੇਰਾ ਤੇ ਕੁਛ ਮੈਂ ਕਈ ਵਾਰੀ ਅਪਸੈਟ ਵੀ ਹੋ ਜਾਂਦਾ ਸੀ ਪਰ ਫਿਰ ਵੀ ਰਾਤ ਨੂੰ ਫਿਰ ਜਦੋਂ ਸ਼ਾਮ ਹੁੰਦੀ ਸੀ ਇੱਕ ਦੋ ਗਲਾਸੀਆਂ ਲਾ ਕੇ ਮਾਮੀ ਨੇ ਸੈੱਟ ਕਰ ਦਿੰਦੇ ਸੀ ਚਲੋ ਥੈਂਕ ਯੂ ਥੈਂਕ ਯੂ ਹਾਂ ਬਹੁਤ Bye bye mamãe. Tchau. I am doing it. Back जान द जान द जान द जा माड़ी फेर बे कर ओके मम्मा जी बाय सी यू सून बाय बाय लव यू बाय इमोशनल हो गए मेरा तो आम मन उतर हो गया